ਬੀਤੇ ਦਿਨੀ ਗੈਂਗਸਟਰਾਂ ਵੱਲੋਂ ਸੰਜੇ ਵਰਮਾ ਕੱਪੜਾ ਵਪਾਰੀ ਦੇ ਕੀਤੇ ਹਮਲੇ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਸੀ ਤੇ ਅੱਜ ਉਹਨਾਂ ਦੇ ਭੋਗ ਦੇ ਉੱਤੇ ਸਿੱਧੂ ਮੂਸੇਵਾਲੇ ਦੇ ਜਿਹੜੇ ਪਿਤਾ ਬਲਕੌਰ ਬਾਪੂ ਜਿਹੜੇ ਨੇ ਉਹ ਪਹੁੰਚੇ ਨੇ ਤੇ ਉਹ ਇਸ ਮੌਕੇ ਤੇ ਉਹ ਭਾਵੁਕ ਹੋਏ ਨੇ ਤੇ ਕੀ ਕੁਝ ਕਹਿ ਰਹੇ ਨੇ, ਆਓ ਤੁਹਾਨੂੰ ਵੀ ਦੱਸਦੇ ਹਾਂ।
ਅੱਜ ਦੇ ਬਾਰੇ ਕੀ ਕਹਾਂ ਕਿ ਸ਼ਬਦਾਂ ਦੀ ਮਾਰ ਤੋਂ ਵੀ ਪਰੇ ਹੈ ਇਹ ਗੱਲ। ਜਾਂ ਤਾਂ ਮੈਂ 29 ਮਈ ਨੂੰ ਇੱਦਾਂ ਦਾ ਦਿਨ ਦੇਖਿਆ ਸੀ, ਜਾਂ ਮੈਂ ਜਿੱਦਾਂ ਅਬੋਹਰ ਇਹ ਘਟਨਾ ਹੋਈ ਉਸ ਦਿਨ ਦੇਖਿਆ ਵੀ ਯਾਰ ਤਰੱਕੀ ਕਰਨੀ ਅੱਜ ਦੇ ਯੁੱਗ ਦੇ ਵਿੱਚ ਗੁਨਾਹ ਹੋ ਗਈ ਹੈ। ਇਹ ਲੋਕ ਸਾਨੂੰ ਬੇਰੁਜ਼ਗਾਰ ਤੇ ਭੁੱਖੇ ਮਰਦੇ ਵੇਖਣਾ ਚਾਹੁੰਦੇ ਆ। ਜਦੋਂ ਕਿਸੇ ਦਾ ਕੋਈ ਕਾਰੋਬਾਰ, ਹੁਣ ਜੇ ਮੈਂ ਵਰਮਾ ਪਰਿਵਾਰ ਵੀ ਦੇਖਾਂ ਯਾਰ, ਇਹਨਾਂ ਦੀਆਂ ਦੋ ਪੁਸ਼ਤਾਂ ਖੱਪ ਗਈਆਂ ਹੋਣਗੀਆਂ ਇਸ ਚੀਜ਼ ਨੂੰ ਬ੍ਰਾਂਡ ਬਣਾਉਂਦਿਆਂ ਨੂੰ, ਕਿੱਥੋਂ ਤੱਕ ਗਏ ਹੈ ਨਾ। ਇੱਕ ਸਧਾਰਨ ਟੇਲਰ ਤੋਂ ਲੈ ਕੇ ਬ੍ਰਾਂਡ ਬਣਨਾ ਇੱਕ ਬਹੁਤ ਵੱਡੀ ਗੱਲ ਹੈ। ਮੈਂ ਸਲੂਟ ਕਰਦਾ ਇਹਨਾਂ ਦੀ ਮਿਹਨਤ ਨੂੰ, ਪਰੰਤੂ ਜਿਹੜੇ ਸਾਡੇ ਦਰਿੰਦੇ ਨੇ ਉਹ ਕਿਸ ਤਰ੍ਹਾਂ ਸਾਡੀਆਂ ਕਮਾਈਆਂ 'ਤੇ ਨਿਗਾਹ ਰੱਖੀ ਬੈਠੇ ਆ ਅਤੇ ਉਹਨਾਂ ਦੇ ਨਾਲ ਜਿਹੜੇ ਸਾਡਾ ਰਾਜਨੀਤਿਕ ਪਹੁੰਚ ਹੈ ਉਹ ਬੇਹੱਦ ਕਮਜ਼ੋਰ ਨਜ਼ਰ ਆ ਰਹੀ ਹੈ। ਇਸ ਗੱਲ 'ਤੇ ਮੇਰਾ ਅੱਜ ਆਉਣ ਦਾ ਮਤਲਬ ਇਹ ਸੀ ਕਿਉਂਕਿ ਜਦੋਂ ਮੈਂ ਕੱਲ੍ਹ ਨਾ ਚੀਮਾ ਸਾਹਿਬ ਦਾ ਬਿਆਨ ਅਤੇ ਇੱਕ ਸ਼ਾਇਦ ਹਰਪਾਲ ਭੁੱਲਰ ਸਾਹਿਬ ਨੇ, ਮੇਰੇ ਖਿਆਲ ਹੈ CM ਸਾਹਿਬ ਦਾ, ਸਭ ਨੇ ਇਹ ਕਹਿ ਕੇ ਪੱਲਾ ਝਾੜਤਾ ਵੀ ਇਹ ਤਾਂ ਜੀ ਗੁੰਡੇ ਤਾਂ BJP ਪਾਲਦੀ ਹੈ। ਹਾਂ, ਕੁਛ ਹੱਦ ਤੱਕ ਤੁਹਾਡੀ ਗੱਲ ਸਹੀ ਹੈ ਵੀ ਉਹਨਾਂ ਦੀ ਜੇਲ੍ਹ ਦੇ ਵਿੱਚ 268 ਲਾ ਕੇ ਉਹਨਾਂ ਨੇ ਉਹਨੂੰ ਰੱਖਿਆ ਹੋਇਆ, ਉਹ ਕਿਸੇ ਅਦਾਲਤ ਦੇ ਵਿੱਚ ਨਹੀਂ ਪਹੁੰਚਦਾ। ਪਰ ਤੁਸੀਂ ਵੀ ਯਾਦ ਕਰੋ, ਥੋੜ੍ਹੀ ਜਿਹੀ ਤੁਹਾਡੀ ਯਾਦਾਸ਼ਤ ਕਮਜ਼ੋਰ ਹੋ ਗਈ, ਜਦੋਂ ਤੁਹਾਡੇ ਕੋਲ CI ਦੀ ਕਸਟਡੀ ਦੇ ਵਿੱਚ ਲਾਰੈਂਸ ਬਿਸ਼ਨੋਈ ਸੀਗਾ ਤੇ ਤੁਸੀਂ ਕਿਹੜੀ ਕਸਰ ਛੱਡੀ ਮਹਿਮਾਨਵਾਜੀ ਦੀ? ਇੰਟਰਵਿਊਆਂ ਤੱਕ ਤੁਸੀਂ ਕਰਵਾਤੀਆਂ, ਬਾਹਾਂ 'ਤੇ ਟੈਟੂ ਤੁਸੀਂ ਬਣਵਾਤੇ ਤੇ ਦਾੜ੍ਹੀ ਕੱਟਣ ਵਾਸਤੇ ਸਪੈਸ਼ਲ ਨਾਈ ਤੁਸੀਂ ਅੰਦਰ ਭੇਜਦੇ ਸੀ, ਤੁਸੀਂ ਸ਼ੋਪਿੰਗ ਕਰਵਾਈ ਰਾਤ ਨੂੰ ਚੰਡੀਗੜ੍ਹ ਦੇ ਮਾਲ ਖਲਵਾ ਖਲਵਾ ਕੇ। ਤਾਂ ਤੁਸੀਂ ਤਾਂ ਉਹ ਆਪਣੇ ਕਿਸੇ ਜਿਹੜਾ ਆਪਾਂ ਮੈਂ ਪ੍ਰੈਸ ਦੇ ਅੱਗੇ ਉਹ ਸ਼ਬਦ ਨਹੀਂ ਵਰਤਣੇ ਚਾਹੁੰਦਾ, ਅਸੀਂ ਵਿਸ਼ੇਸ਼ ਮਹਿਮਾਨ ਦੀ ਸੇਵਾ ਕਰਦੇ ਹੁੰਦੇ ਨਾ, ਉਸ ਤੋਂ ਵੀ ਜ਼ਿਆਦਾ ਤੁਸੀਂ ਕੀਤੀ ਹੈ। ਤਾਂ ਫਿਰ ਤੁਸੀਂ BJP ਨੂੰ ਕਿਵੇਂ ਕਹਿ ਸਕਦੇ ਹੋ? ਤੁਸੀਂ ਸਿੱਧਾ ਇਹ ਗੱਲ ਕਹੋ ਜਨਤਾ ਨੂੰ ਵੀ ਅਸੀਂ ਇੱਕ ਸਾਡੇ ਕਮਾਊ ਪੁੱਤ ਬਣ ਗਏ, ਅਸੀਂ ਕਾਰੋਬਾਰੀਆਂ ਤੋਂ ਡਰਾ ਕੇ ਪੈਸੇ ਲੈਣੇ ਆ। ਮੈਂ 2 ਮਿੰਟ ਲਾਉਣੇ ਚਾਹੁੰਦਾ ਸੀ ਕਿਉਂਕਿ ਇੱਕ ਸਰਕਾਰ ਦੇ ਨੁਮਾਇੰਦੇ ਬੈਠੇ ਸੀਗੇ, ਮੈਂ ਸ਼ਾਇਦ ਉਹਨਾਂ ਨੂੰ ਉਹ ਆਪਣੀ ਗੱਲ ਨੂੰ ਲਿਆ ਕੇ ਕੈਬਨਿਟ 'ਚ ਦੱਸ ਦੇ। ਜੇ ਮੇਰੀ ਕਹੀ ਹੋਈ ਗੱਲ ਇੱਕ ਵੀ ਝੂਠੀ ਜਾਂ ਇੱਕ ਮਸਾਲਾ ਲਾਉਣ ਜਾਂ ਸਿਆਸੀ ਮਨਸ਼ੇ ਤੋਂ ਹੋਵੇ, ਜਵਾਬ ਦੇ ਆ ਉਸ ਗੱਲ ਦਾ, ਬੇਸ਼ੱਕ ਮੇਰੇ 'ਤੇ ਭਗਵੰਤ ਮਾਨ ਪਰਚਾ ਦੇ ਦੇ। ਜ਼ਿੰਮੇਵਾਰ ਕਹੀ ਹੋਈ ਗੱਲ ਤੋਂ ਮੁੱਕਰਦਾ ਨਹੀਂ। ਔਰ ਮੈਂ ਪ੍ਰੈਕਟੀਕਲ ਇਹ ਗੱਲਾਂ ਦੇ ਵਿੱਚ 3 ਸਾਲ ਤੋਂ ਚੱਲ ਰਿਹਾ ਲਗਾਤਾਰ। ਪੁਲਿਸ ਦਾ ਅਫਸਰ ਜਿਹਦੇ ਕੋਲੇ ਵੀ ਮੈਂ ਅੱਜ ਤੱਕ ਆਪਣੇ ਪੁੱਤ ਦਾ ਕੇਸ ਲੈ ਕੇ ਗਿਆ, ਉਹਨੇ ਇੰਨੀ ਹਮਦਰਦੀ ਨਾਲ ਉਸ ਕੇਸ ਨੂੰ ਵਿਚਾਰਿਆ, ਉਹਦੀ ਅੱਖ ਨਮ ਹੋਈ ਹਰੇਕ ਦੇ ਅੱਗੇ ਰੱਖਿਆ। ਉਹ ਤੇਰਾ ਮੇਰਾ ਅਰਬਾਂ ਕਮਾਉਣ ਵਾਲਾ ਪੁੱਤ ਨੇ 2 ਮਿੰਟ 'ਚ ਨਸ਼ੇੜੀ ਆ ਕੇ ਗੋਲੀਆਂ ਮਾਰ ਕੇ ਮਾਰ ਕੇ। ਮੇਰਾ ਪੁੱਤ ਜ਼ਿਲ੍ਹੇ ਨੂੰ ਗੋਦ ਲੈਣ ਦੇ ਵਿੱਚ ਚਾਹੁੰਦਾ ਸੀ ਉਹ ਵੀ ਮੈਂ ਅੱਗੇ ਜਾ ਕੇ ਨੂੰ ਮੈਂ ਇਹਦਾ ਕੋਈ ਸੁਧਾਰ ਕਰੂੰਗਾ, ਔਰ ਨਸ਼ੇੜੀਆਂ ਨੇ ਘਰੇ ਬੈਠੇ ਨੂੰ ਅੱਗੇ ਗੋਲੀਆਂ ਨਾਲ ਮਾਰਤਾ ਇਹਨਾਂ ਨੇ। ਤਾਂ ਜ਼ਿੰਮੇਵਾਰੀ ਕਿਹਦੀ ਫਿਕਸ ਕੀਤੀ? ਹਾਲੇ ਤੱਕ ਮੇਰੇ ਪੁੱਤ ਦਾ ਮਾਸਟਰਮਾਈਂਡ ਨਹੀਂ ਲੱਭਿਆ ਉਸਨੂੰ। ਸਿੱਟ ਬਣਦੀ ਹੈ, ਆਈਜੀ ਸਾਹਿਬ ਲੱਗਦੇ ਨੇ ਜਿਹੜੇ ਅੱਜ ਕੱਲ੍ਹ ਮੁੱਖ ਮੰਤਰੀ ਦੇ ਚਰਨਾਂ 'ਚ ਨੇ। ਮੈਨੂੰ ਕਹਿੰਦੇ ਜੀ, ਮੈਂ ਚਾਰ ਬੰਦਿਆਂ ਦੇ ਨਾਮਜ਼ਦ ਕਰਤੇ, ਨਾਂ ਰੱਖਤੇ। ਕਹਿੰਦੇ ਜੀ ਤੁਸੀਂ ਸਵਾਲ ਦੱਸੋ ਕਿਹੜੇ ਪੁੱਛੀਏ। ਦੱਸੋ, ਇੱਕ ਆਈਪੀਐਸ ਅਧਿਕਾਰੀ ਨੂੰ ਇੱਕ 10 ਪੜ੍ਹਿਆ ਹੋਇਆ ਪੀੜਤ ਵਿਅਕਤੀ ਸਵਾਲ ਦੱਸੂਗਾ ਵੀ ਤੁਸੀਂ ਦੋਸ਼ੀ ਤੋਂ ਪੁੱਛਗਿੱਛ ਕਿਵੇਂ ਕਰਨੀ ਹੈ। ਇਹ ਵੀਰ ਇਸ ਤਰ੍ਹਾਂ ਜਲੀਲ ਕਰਦੇ ਨੇ। ਇਸੇ ਕਰਕੇ ਮੈਂ ਥੋੜ੍ਹਾ ਜਿਹਾ ਹਾਲੇ ਪਰਿਵਾਰ ਨੂੰ ਵੀ ਮਿਲਣਾ, ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਜਾਵੇ। ਜਦੋਂ ਅਸੀਂ ਸੰਸਕਾਰ ਕਰਤਾ 50% ਤਾਂ ਅਸੀਂ ਉਦੋਂ ਹੀ ਗਏ, ਜਦੋਂ ਭੋਗ ਪੈ ਗਿਆ ਤੇ 20-30% ਅਸੀਂ ਉਦੋਂ ਹੀ ਗਏ, ਉਦੋਂ ਮਗਰੋਂ ਤਾਂ ਗੱਲ ਹੀ 10-5% ਰਹਿ ਜਾਂਦੀ ਹੈ। ਆਪਾਂ ਹੱਥ ਬੰਨ੍ਹਣ ਜੋਗੇ ਉਦੋਂ ਬਾਅਦ ਰਹਿ ਜਾਂਦੇ ਹਾਂ, ਕਿਉਂਕਿ ਜਨਤਾ ਖੜ੍ਹਦੀ ਹੈ ਸਾਡੇ ਨਾਲ ਸੰਸਕਾਰ ਤੱਕ। ਉਦੋਂ ਜੋਸ਼ ਹੁੰਦਾ, ਉਦੋਂ ਅਸੀਂ ਇਹਨਾਂ ਤੋਂ ਕੋਈ ਵੀ ਨਹੀਂ ਧੌਣ 'ਤੇ ਗੋਡਾ ਧਰ ਕੇ ਰੱਖ ਕੇ ਮਨਾ ਸਕਦੇ ਹਾਂ ਕਿਸੇ ਗੱਲ ਨੂੰ। ਜਿਹੜੀਆਂ ਮੈਂ ਵੀ ਇਸ ਮਾਮਲੇ 'ਚ ਗਲਤੀਆਂ ਕਰ ਗਿਆ, ਕਿਉਂਕਿ ਮੈਂ ਇੱਕ ਫੌਜੀ ਸੀ, ਮੇਰੇ ਅੰਦਰਲਾ ਫੌਜੀ ਵੀ ਮੈਨੂੰ ਮਾਰ ਗਿਆ। ਮੈਂ ਕਾਨੂੰਨ ਤੋਂ ਬਾਹਰ ਜਾਣ ਬਾਰੇ ਸੋਚਿਆ ਨਾ ਵੀ ਨਹੀਂ ਯਾਰ, ਕੋਈ ਕਾਨੂੰਨ ਦੇ ਹਿਸਾਬ ਨਾਲ ਹੀ ਗੱਲ ਕਰਾਂਗੇ, ਕਿਸੇ ਦਾ ਹੋਰ ਨੁਕਸਾਨ ਹੋ ਜੂ, ਕਿਸੇ ਹੋਰ ਜਵਾਕ ਦੀ ਮੌਤ ਹੋ ਜੂ, ਤੇਰਾ ਤਾਂ ਉਜੜਿਆ, ਤੂੰ ਕਿਸੇ ਦਾ ਹੋਰ ਨਾ ਉਜਾੜ। ਬਸ ਆਹ ਗੱਲਾਂ ਮੈਨੂੰ ਵੀ ਮਾਰ ਗਈਆਂ। ਇਸ ਕਰਕੇ ਇਹ ਵੀ ਸ਼ਰੀਫ ਫੈਮਿਲੀ ਹੈ, ਇਹਨਾਂ ਨੂੰ ਵੀ ਗੱਲ ਸਰਕਾਰ ਆ ਕੇ ਦੱਬ ਲੈਂਦੀ ਹੈ। ਗੌਰਮੈਂਟ ਦਾ ਕੰਮ ਕੇਵਲ ਇੰਨਾ ਰਹਿ ਗਿਆ, ਕਿਸੇ ਪੀੜਤ ਨੂੰ ਉਹਦੀ ਪ੍ਰੀਵੈਂਸ਼ਨ ਕੋਈ ਨਹੀਂ, ਪਰੰਤੂ ਜਦੋਂ ਕੋਈ ਨੁਕਸਾਨ ਹੋ ਗਿਆ ਫਿਰ ਉਹਨੂੰ ਜਿਹੜਾ ਦੱਬਣ ਦੀ ਕੋਸ਼ਿਸ਼ ਹੋਣ ਲੱਗ ਜਾਂਦੀ ਹੈ, ਉਹਨੂੰ ਨਿਬੇੜਨ ਦੀ ਕੋਸ਼ਿਸ਼ ਹੋਣ ਲੱਗ ਜਾਂਦੀ ਹੈ। ਉਹ ਅਫਸਰ ਨੂੰ ਚੰਗਾ ਮੰਨਿਆ ਜਾਂਦਾ ਜਿਹੜਾ ਥਾਪੜ ਥੁੱਪੜ ਕੇ ਭੋਗ ਪਵਾ ਦੇ ਕੇ ਗੱਲ ਨਿਬੜ ਜਾਵੇ।
ਜੇ ਇਸ ਮਾਮਲੇ ਦੇ ਅੰਦਰ ਪੁਲਿਸ ਦੀ ਕਾਰਵਾਈ ਦੀ ਗੱਲ ਕਰੀਏ ਤਾਂ ਕੀ ਤੁਸੀਂ ਸੰਤੁਸ਼ਟ ਜੀ ਇਸ?
ਥੋੜ੍ਹਾ ਉੱਚੀ ਬੋਲੋ ਪਲੀਜ਼।
ਮੈਂ ਕਿਹਾ ਜਿਹੜੀ ਪੁਲਿਸ ਦੀ ਕਾਰਵਾਈ ਇਸ ਮਾਮਲੇ ਦੇ ਅੰਦਰ ਹੁਣ ਤੱਕ ਹੋਈ ਹੈ, ਉਹਦੇ ਤੋਂ ਸੰਤੁਸ਼ਟ ਨਜ਼ਰ ਤੁਸੀਂ?
ਦੇਖੋ, ਮੈਨੂੰ ਨਾ ਕਿਉਂਕਿ ਦੂਸਰੇ ਜ਼ਿਲ੍ਹੇ ਦੀ ਪੁਲਿਸ ਹੈ, ਜਿਹਦੀਆਂ ਜ਼ਿਆਦਾ ਬਰੀਕੀਆਂ ਦਾ ਕੁਛ ਪਤਾ ਨਹੀਂ, ਮੇਰੀ ਆਦਤ ਨਹੀਂ ਹੈਗੀ ਮੈਂ ਐਵੇਂ ਤੁਰਿਆ ਜਾਂਦਾ ਠਾਹ ਸੋਟਾ ਮਾਰ ਜਾਂ। ਜਦੋਂ ਕੋਈ ਇਸ ਗੱਲ ਦੀ ਕੋਈ ਜਾਣਕਾਰੀ ਜਿੰਨੀ ਕਿ ਮੇਰੇ ਮੈਂ ਆਪਣੇ ਕੇਸ ਨੂੰ ਨਜਿੱਠਿਆ ਸਾਰਾ, ਇਹਨਾਂ ਦੀਆਂ ਕੀ ਪਹੁੰਚ ਰਹੀਆਂ ਨੇ, ਪੁਲਿਸ ਦੀ ਕਾਰਗੁਜ਼ਾਰੀ ਕਿੰਨੀ ਕੁ ਬਿਹਤਰ ਰਹੀ ਹੈ, ਮੈਨੂੰ ਬਹੁਤਾ ਨਹੀਂ ਪਤਾ। ਸੋਸ਼ਲ ਮੀਡੀਆ ਤੋਂ ਤੁਹਾਡੀਆਂ ਗੱਲਾਂ ਹੀ ਮੈਂ ਮਾੜੀਆਂ ਮੋਟੀਆਂ ਸੁਣੀਆਂ ਨੇ।